ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਗਰਮੀ ਤੋਂ ਬਚੇ ਹੋਵੋਗੇ। ਗਰਮੀ ਕਾਫੀ ਜ਼ਿਆਦਾ ਪੈ ਰਹੀ ਹੈ। ਮੈਂ ਰਿਕੁਐਸਟ ਕਰਦੀ ਹਾਂ ਸਾਰਿਆਂ ਨੂੰ ਕਿ ਆਪਣਾ ਵੱਧ ਤੋਂ ਵੱਧ ਧਿਆਨ ਰੱਖੋ ਔਰ ਵੱਧ ਤੋਂ ਵੱਧ ਪਾਣੀ ਪੀਓ, ਠੀਕ ਹੈ? ਵੈਸੇ ਤਾਂ ਤੁਸੀਂ ਸਾਰੇ ਸਿਆਣੇ ਹੋ, ਪਰ ਕਈ ਵਾਰ ਇਦਾਂ ਹੁੰਦਾ ਕਿ ਆਪਣੇ ਦਿਮਾਗ ਦੇ ਵਿੱਚ ਕੁਝ ਚੀਜ਼ਾਂ ਨਹੀਂ ਹੁੰਦੀਆਂ। ਜਦੋਂ ਅਸੀਂ ਕਿਸੇ ਨੂੰ ਸੁਣਦੇ ਹਾਂ, ਕਿਸੇ ਨੂੰ ਗੱਲ ਕਰਦੇ ਹਾਂ, ਦੇਖਦੇ ਹਾਂ, ਹਨਾ, ਸੁਣਦੇ ਹਾਂ, ਤਾਂ ਉਸ ਟਾਈਮ ਸਾਡੇ ਧਿਆਨ ਚ ਆਉਂਦਾ ਕਿ ਵਾਕਈ ਸਾਨੂੰ ਇਹ ਕੰਮ ਜਿਹੜਾ ਕਰਨਾ ਚਾਹੀਦਾ। ਇਸ ਕਰਕੇ ਵੱਧ ਤੋਂ ਵੱਧ ਪਾਣੀ ਪੀਓ ਔਰ ਬਾਹਰ ਧੁੱਪ ਦੇ ਵਿੱਚ ਬਹੁਤ ਘੱਟ ਨਿਕਲੋ। ਵੈਸੇ ਛੁੱਟੀਆਂ ਹੋ ਚੁੱਕੀਆਂ ਨੇ ਬੱਚਿਆਂ ਨੂੰ, ਕਾਫੀ ਭੈਣਾਂ ਦੇ ਮੈਸੇਜ ਆਈ ਜਾ ਰਹੇ ਸੀ ਕਿ ਤੁਸੀਂ ਵੀਡੀਓ ਕਿਉਂ ਨਹੀਂ ਅਪਲੋਡ ਕਰ ਰਹੇ। ਤੇ ਦੇਖੋ, ਤੁਹਾਨੂੰ ਛੁੱਟੀਆਂ ਹੋਈਆਂ ਨੇ, ਸਾਡਾ ਵੀ ਦਿਲ ਕਰਦਾ ਕਿ ਛੁੱਟੀਆਂ ਥੋੜਾ ਬਹੁਤਾ ਇੰਜੋਏ ਕਰੀਏ, ਬਟ ਬਿਜ਼ਨਸ ਹੋਣ ਕਰਕੇ ਆਪਾਂ ਬਹੁਤ ਹੀ ਘੱਟ ਇੰਜੋਏ ਕਰ ਪਾਉਂਦੇ ਆ, ਕਿਉਂਕਿ ਸਾਨੂੰ ਇਹ ਰਹਿੰਦਾ ਕਿ ਆਪਾਂ ਭੈਣਾਂ ਵਾਸਤੇ ਸੋਹਣੇ ਤੋਂ ਸੋਹਣਾ ਕੀ ਲੈ ਕੇ ਆਈਏ। ਤੇ ਅੱਜ ਫੇਰ ਇਸੇ ਤਰ੍ਹਾਂ ਦੀ ਕਲੈਕਸ਼ਨ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਰਹੇਗੀ ਆਪਣੀ ਹੈਂਡ ਐਂਡ ਮਸ਼ੀਨ ਦੇ ਉੱਪਰ। ਜਿਹੜੇ ਜਿਹੜੇ ਕਲਰ ਦੇ ਉੱਪਰ, ਜਿਸ ਵੀ ਫੈਬਰਿਕ ਦੇ ਉੱਪਰ ਆਪਾਂ ਇਹ ਪੀਸ ਰੈਡੀ ਕੀਤੇ ਨੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਔਰ ਤੁਸੀਂ ਇੱਕ ਕੰਮ ਕਰ ਦਿਆ ਕਰੋ, ਵੀਡੀਓ ਦੇਖਦੇ ਦੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਠੀਕ ਹੈ? ਤੁਸੀਂ ਕਲੈਕਸ਼ਨ ਦੇ ਵਿੱਚ ਇੰਨਾ ਕੁ ਜ਼ਿਆਦਾ ਖੁੱਭ ਜਾਂਦੇ ਹੋ, ਤੁਸੀਂ ਵੀਡੀਓ ਲਾਈਕ ਕਰਨਾ ਭੁੱਲ ਜਾਂਦੇ ਹੋ। ਹੁਣ ਇੱਥੇ ਮੈਨੂੰ ਕਾਫੀ ਭੈਣਾਂ ਦੇ ਮੈਸੇਜ ਆਣੇ ਸ਼ੁਰੂ ਹੋਏ ਨੇ WhatsApp ਤੇ ਵੀ ਕਿ ਅਮਨ, ਆਪਾਂ ਵੀਡੀਓ ਦੇਖਣ ਤੋਂ ਪਹਿਲਾਂ ਹੀ ਲਾਈਕ ਕਰ ਦਿੰਦੇ ਆ। ਤਾਂ ਉਹਨਾਂ ਭੈਣਾਂ ਦਾ ਬਹੁਤ ਬਹੁਤ thank you ਜਿਹੜੀਆਂ ਭੈਣਾਂ ਸਾਨੂੰ ਦੇਖਣ ਤੋਂ ਪਹਿਲਾਂ ਹੀ ਲਾਈਕ ਕਰ ਦਿੰਦੀਆਂ ਨੇ। ਤੇ ਲਓ, ਅੱਜ ਜਿਹੜੀ ਕਲੈਕਸ਼ਨ ਆਪਾਂ ਤੁਹਾਨੂੰ ਦਿਖਾਵਾਂਗੇ ਬਹੁਤ ਹੀ ਜ਼ਿਆਦਾ ਸੋਹਣੀ। ਔਰ ਜਿਹੜਾ ਪਹਿਲੀ ਵਾਰ ਚੈਨਲ ਤੇ ਆਉਂਦਾ ਯਾਰ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਹੈ? ਕਿਉਂਕਿ ਫਿਰ ਤੁਹਾਨੂੰ ਵੀਡੀਓ ਲੱਭਣ ਦੇ ਵਿੱਚ ਕੋਈ ਵੀ ਪਰੇਸ਼ਾਨੀ ਨਹੀਂ ਆਏਗੀ। ਪਹਿਲਾਂ ਤਾਂ ਤੁਸੀਂ ਕਲਰ ਚੈੱਕ ਕਰੋ ਔਰ ਕਲਰ ਦੇ ਨਾਲ ਤੁਸੀਂ ਵਰਕ ਚੈੱਕ ਕਰੋ। ਇਹ ਵਾਲੇ ਡਿਜ਼ਾਈਨ ਆਪਾਂ ਇੰਨੇ ਕੁ ਜ਼ਿਆਦਾ ਬਣਾ ਚੁੱਕੇ ਹਾਂ, ਕਿਉਂਕਿ ਡਿਜ਼ਾਈਨ ਤੁਸੀਂ ਚੈੱਕ ਕਰੋ, ਬੜਾ ਹੀ ਸੋਬਰ ਜਿਹਾ, ਨੀਟ ਐਂਡ ਕਲੀਨ ਜਿਹੜਾ ਤੁਹਾਨੂੰ ਕੰਮ ਮਿਲੇਗਾ। ਇਸ ਦੇ ਨਾਲ ਆਪਾਂ ਤੁਹਾਡਾ ਇੱਕ ਹੋਰ ਫਾਇਦਾ ਕਰ ਰਹੇ ਕਿ ਤੁਹਾਨੂੰ ਅਲੱਗ ਤੋਂ ਨੈਕਲਸ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਿਹੜਾ ਵਰਕ ਹੋਇਆ ਬਹੁਤ ਹੀ ਪਿਆਰਾ ਜਿਹਾ ਹੋਇਆ ਹੋਇਆ। ਔਰ ਫੈਬਰਿਕ ਆਪਾਂ ਇਸ ਵਾਰ ਬਿਲਕੁਲ ਹੀ ਚੇਂਜ ਕਰ ਦਿੱਤਾ। ਇਹ ਜਿਹੜਾ ਫੈਬਰਿਕ ਆਪਾਂ ਰੱਖਿਆ ਹੋਇਆ ਜੀ ਪਿਓਰ ਕਰੇਪ ਦੇ ਉੱਪਰ ਆਪਾਂ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਸੈਲਫ ਪ੍ਰਿੰਟ ਦੇ ਵਿੱਚ ਫੈਬਰਿਕ ਜਿਹੜਾ ਰੱਖਿਆ ਹੋਇਆ। ਥੋੜੀ ਜਿਹੀ ਆਵਾਜ਼ ਇਗਨੋਰ ਕਰਿਓ, ਖੇਤਾਂ 'ਚ ਬੁਟੀਕ ਹੋਣ ਕਰਕੇ, ਘਰ ਹੋਣ ਕਰਕੇ ਪਿੱਛੇ ਤੁਹਾਨੂੰ ਪਤਾ ਕਿ ਜੀਰੀਆਂ ਦਾ ਕੰਮ ਚੱਲ ਰਿਹਾ। ਤੇ ਲਓ ਜੀ, ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ ਬਹੁਤ ਸੋਹਣਾ। ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਬੂਟੀ ਮਿਲੇਗੀ ਤੁਹਾਨੂੰ ਤੇ ਇਸੇ ਤਰ੍ਹਾਂ ਹੀ ਬਾਹਾਂ ਦੇ ਉੱਪਰ ਬੂਟੀ ਮਿਲੇਗੀ। ਪਹਿਲਾਂ ਤਾਂ ਤੁਸੀਂ ਕੰਮ ਚੈੱਕ ਕਰੋ ਨੇੜੇ ਤੋਂ, ਇਸ ਤਰ੍ਹਾਂ ਬਹੁਤ ਹੀ ਪਿਆਰਾ ਜਿਹਾ ਕੰਮ ਹੈ ਔਰ ਇੱਕ ਇੱਕ ਚੀਜ਼ ਇੱਕ ਇੱਕ ਲਾਈਨ ਦੇ ਵਿੱਚ ਆਪਾਂ ਨੇ ਐਡ ਔਨ ਕੀਤੀ ਹੋਈ, ਕੋਈ ਵੀ ਚੀਜ਼ ਤੁਹਾਨੂੰ ਇੱਧਰ ਉੱਧਰ ਘੁੰਮਦੀ ਨਜ਼ਰ ਨਹੀਂ ਆ ਰਹੀ ਹੋਣੀ, ਠੀਕ ਹੈ? ਤੇ ਨੈਕ ਹੋ ਗਿਆ, ਪੂਰੀ ਸ਼ਰਟ ਦੇ ਵਿੱਚ ਬੂਟੀ ਹੋ ਗਈ ਔਰ ਇਸ ਤਰ੍ਹਾਂ ਆਪਣਾ ਘੇਰਾ ਹੋ ਗਿਆ। ਲਓ ਜੀ, ਬਹੁਤ ਸੋਹਣਾ ਔਰ ਬਹੁਤ ਹੈਵੀ ਕੰਮ ਹੈ ਘੇਰੇ ਦੇ ਉੱਪਰ, ਠੀਕ ਹੈ? ਔਰ ਫੈਬਰਿਕ ਜਿਹੜਾ ਮੈਂ ਤੁਹਾਨੂੰ ਦੱਸ ਰਹੀ ਹਾਂ, ਇੱਥੇ ਰੱਖਿਆ ਹੋਇਆ ਆਪਾਂ ਨੇ ਪਿਓਰ ਕਰੇਪ ਸੈਲਫ ਪ੍ਰਿੰਟ ਦੇ ਵਿੱਚ। ਜਿਹੜੀਆਂ ਭੈਣਾਂ ਸੈਲਫ ਪ੍ਰਿੰਟ ਲਾਈਕ ਕਰਦੀਆਂ ਨੇ, ਫਿਰ ਉਹ ਸੈਲਫ ਤੇ ਹੀ ਬਣਾਉਂਦੀਆਂ ਨੇ। ਬਟ ਕੁਝ ਭੈਣਾਂ ਕਹਿੰਦੇ ਕਿ ਸਾਨੂੰ ਕੋਈ ਅਮਨ ਇਸ਼ੂ ਵਾਲੀ ਗੱਲ ਨਹੀਂ, ਤੁਸੀਂ ਜੋ ਵੀ ਲਾਈਕ ਕਰਦੇ ਹੋ ਉਸ ਦੇ ਉੱਪਰ ਬਣਾ ਦਿਓ। ਤੇ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪੀਸ ਜਿਹੜਾ ਬਣਿਆ ਹੋਇਆ ਇਸ ਤਰ੍ਹਾਂ। ਔਰ ਨਾਲ ਆਪਾਂ ਜਿਹੜਾ ਕਲਰ ਕੰਟਰਾਸਟ ਰੱਖਿਆ ਹੋਇਆ, ਉਹ ਆਪਾਂ ਰੱਖਿਆ ਹੋਇਆ ਮਹਿਰੂਨ ਕਲਰ ਦਾ, ਠੀਕ ਹੈ ਜੀ। ਮਹਿਰੂਨ ਕਲਰ ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਔਰ ਨਾਲ ਹੀ ਆਪਾਂ ਨੇ ਫਿਨਿਸ਼ਿੰਗ ਪੱਟੀ ਵੀ ਮਹਿਰੂਨ ਕਲਰ ਦੀ ਦਿੱਤੀ ਹੋਈ ਹੈ, ਠੀਕ ਹੈ ਜੀ।
ਤੇ ਇਸ ਤਰ੍ਹਾਂ ਆਪਣੀ ਸਲਵਾਰ ਰਹੇਗੀ ਔਰ ਇਸ ਤਰ੍ਹਾਂ ਆਪਣਾ ਦੁਪੱਟਾ ਰਹੇਗਾ। ਦੁਪੱਟੇ ਨੂੰ ਵੀ ਆਪਾਂ ਇਸ ਤਰ੍ਹਾਂ ਬਹੁਤ ਹੀ ਪਿਆਰੀ ਜਿਹੀ ਲੇਸ ਜਿਹੜੀ ਐਡ ਕੀਤੀ ਹੋਈ ਹੈ, ਨਾਲ ਹੀ ਆਪਾਂ ਨੇ ਇਸ ਤਰ੍ਹਾਂ ਮਹਿਰੂਨ ਕਲਰ ਦੀ ਪੇਸਟਿੰਗ ਪੱਟੀ ਜਿਹੜੀ ਦਿੱਤੀ ਹੋਈ ਹੈ। ਇਸ ਨਾਲ ਦੁਪੱਟਾ ਜਿਹੜਾ ਬਹੁਤ ਜ਼ਿਆਦਾ ਸੋਹਣਾ ਬਣ ਜਾਂਦਾ ਔਰ ਸਾਡੇ ਸੂਟ ਦੀ ਲੁੱਕ ਵੀ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈ। ਬਹੁਤ ਪਿਆਰਾ ਲੱਗ ਰਿਹਾ ਜੀ। ਔਰ ਆਪਾਂ ਇਹਦੇ ਵਿੱਚ ਜ਼ਿਆਦਾ ਦਬਕਾ ਲਗਾਇਆ ਹੋਇਆ, ਮੋਤੀ ਲਗਾਇਆ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਦਬਕੇ ਔਰ ਮੋਤੀ ਦੇ ਨਾਲ ਜ਼ਿਆਦਾ ਲੁੱਕ ਵਧੀਆ ਆਉਂਦੀ ਹੈ। ਕਈ ਵਾਰ ਇਦਾਂ ਹੁੰਦਾ ਕਿ ਅਗਰ ਤੁਸੀਂ ਚਾਹੁੰਦੇ ਕਿ ਆਪਾਂ ਹਲਕਾ ਫੁਲਕਾ ਸੂਟ ਬਣਾਉਣਾ ਚਾਹੁੰਦੇ ਆ ਵੀ ਸਾਡੇ ਬਜਟ ਦੇ ਵਿੱਚ ਰਵੇ ਸੂਟ, ਬਜਟ ਤੋਂ ਬਾਹਰ ਨਾ ਹੋਵੇ, ਉੱਥੇ ਕਈ ਵਾਰ ਭੈਣਾਂ ਇਹ ਕਹਿੰਦੇ ਕਿ ਸਾਨੂੰ ਜਰੀ ਲਗਾ ਦਿਓ। ਦੇਖੋ, ਜਰੀ ਵਾਲੇ ਸੂਟ ਦਾ ਇਹਦੇ ਨਾਲ ਕੋਈ ਮੁਕਾਬਲਾ ਨਹੀਂ ਹੈਗਾ, ਠੀਕ ਹੈ। ਇਹ ਸੂਟ ਤਾਂ ਕਹਿੰਦੇ ਨਾ ਵੀ ਜਿਵੇਂ ਜਰੀ ਵਾਲਾ ਸੂਟ ਹੋ ਗਿਆ, ਦਬਕੇ ਵਾਲਾ ਕੰਮ ਹੋ ਗਿਆ, ਦਿਨ ਰਾਤ ਦਾ ਫਰਕ ਰਹਿੰਦਾ, ਜ਼ਮੀਨ ਆਸਮਾਨ ਦਾ ਫਰਕ ਰਹਿੰਦਾ ਪ੍ਰਾਈਸ ਦੇ ਵਿੱਚ ਵੀ ਔਰ ਕੰਮ ਦੇ ਵਿੱਚ ਵੀ, ਠੀਕ ਹੈ। ਹੁਣ ਤੁਸੀਂ ਇਹ ਚੈੱਕ ਕਰੋ, ਤੁਹਾਨੂੰ ਕਿਤੇ ਵੀ ਜਰੀ ਜਿਹੜੀ ਨਜ਼ਰ ਨਹੀਂ ਆ ਰਹੀ ਹੈਗੀ। ਜਰੀ ਦੀ ਜਗ੍ਹਾ ਤੇ ਆਪਾਂ ਦਬਕਾ ਐਡ ਕੀਤਾ ਹੋਇਆ, ਠੀਕ ਹੈ। ਦਬਕਾ ਬੜਾ ਹੀ ਸੋਬਰ ਜਿਹੀ ਲੁੱਕ ਦਿੰਦਾ ਸਾਡੇ ਸੂਟ ਨੂੰ, ਇੱਕ ਸਰਦਾਰੀ ਲੁੱਕ ਦੇ ਵਿੱਚ ਸਾਡਾ ਜਿਹੜਾ ਪੀਸ ਹੈ ਉਹ ਰੈਡੀ ਹੋ ਜਾਂਦਾ ਹੈ। ਤੇ ਦੁਪੱਟੇ ਬਾਰੇ ਤੁਹਾਨੂੰ ਦੱਸਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਜਦੋਂ ਆਪਾਂ ਸੂਟ ਜਿਹੜੇ ਪਿਓਰ ਦੇ ਉੱਪਰ ਰੈਡੀ ਕਰ ਰਹੇ ਹਾਂ ਤਾਂ ਡੈਫੀਨੇਟਲੀ ਸਾਡੇ ਦੁਪੱਟੇ ਪਿਓਰ ਕਮਲ ਦੇ ਹੀ ਲੱਗਣਗੇ, ਠੀਕ ਹੈ ਜੀ। ਅਗਰ ਤੁਹਾਨੂੰ ਸੇਮ ਫੈਬਰਿਕ ਪਸੰਦ ਹੈ, ਸੇਮ ਮਿਲ ਜਾਏਗਾ, ਕਲਰ ਤੁਸੀਂ ਆਪਣੀ ਚੁਆਇਸ ਦਾ ਦੱਸ ਕੇ ਰੈਡੀ ਕਰਵਾ ਸਕਦੇ ਹੋ। ਲੋ ਜੀ, ਅਗਲਾ ਕਲਰ ਬਹੁਤ ਹੀ ਪਿਆਰਾ ਜਿਹਾ ਪੀਚ ਅਨੀਅਨ ਜਿਹੀ ਸ਼ੇਡ ਹੈ ਜੀ ਇਹ ਵਾਲੀ। ਤੇ ਇਹ ਡਿਜ਼ਾਈਨ ਆਪਾਂ ਕਾਫੀ ਵਾਰ ਬਣਾ ਚੁੱਕੇ ਹਾਂ, ਬਟ ਪਹਿਲਾਂ ਆਪਾਂ ਨੈਕ ਦੇ ਨਾਲ ਰੈਡੀ ਕੀਤੇ ਸੀ, ਬਟ ਇਸ ਵਾਰ ਭੈਣਾਂ ਦੀ ਡਿਮਾਂਡ ਸੀ ਸਪੈਸ਼ਲੀ ਕਿ ਸਾਡੇ ਨੈਕ ਦੇ ਉੱਪਰ ਕੋਈ ਵਰਕ ਨਾ ਕਰਿਓ, ਕਿਉਂਕਿ ਕੁਝ ਭੈਣਾਂ ਲਾਈਕ ਕਰਦੀਆਂ ਨੇ, ਕੁਝ ਨਹੀਂ ਕਰਦੀਆਂ। ਇਸ ਕਰਕੇ ਨੈਕ ਆਪਾਂ ਬਹੁਤ ਹੀ ਸਿੰਪਲ ਸੋਬਰ ਜਿਹਾ ਪੋਟਲੀ ਬਟਨ ਵਾਲਾ ਇੱਥੇ ਰੱਖਿਆ ਹੋਇਆ, ਠੀਕ ਹੈ ਜੀ। ਇਹ ਸਾਰਾ ਆਰੀ ਦਾ ਕੰਮ ਰਹੇਗਾ, ਤੁਸੀਂ ਦੇਖ ਸਕਦੇ ਹੋ। ਔਰ ਫੈਬਰਿਕ ਜਿਹੜਾ ਰਹੇਗਾ ਬਹੁਤ ਹੀ ਜ਼ਿਆਦਾ ਸੌਫਟ ਕਾਟਨ ਰਹੇਗੀ, ਠੀਕ ਹੈ ਜੀ। Cotton silk cotton, butter cotton ਹੋਗੀ, ਕਾਟਨ ਮਸਲੀਨ ਹੋਗੀ, ਠੀਕ ਹੈ ਜੀ। ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਰਹੇਗਾ ਆਪਣਾ। ਔਰ ਇਹ ਅਗਰ ਇਸੇ ਕੰਮ ਨੂੰ ਆਪਾਂ ਮਸ਼ੀਨ ਦੇ ਵਿੱਚ ਕਰਾਂਗੇ ਤਾਂ ਬਹੁਤ ਜ਼ਿਆਦਾ weight ਜਿਹੜਾ ਵੱਧ ਜਾਣਾ, ਠੀਕ ਹੈ ਜੀ। ਤੇ ਆਰੀ ਦੇ ਵਿੱਚ ਬਹੁਤ ਹੀ ਲਾਈਟ weight ਇਹ ਵਾਲਾ ਪੀਸ ਜਿਹੜਾ ਬਣਦਾ। ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾਉਣੀ ਆ ਪ੍ਰੋਪਰ। ਇਸ ਤਰ੍ਹਾਂ ਕੰਮ ਨੀਚੇ ਘੇਰੇ ਤੋਂ ਲੈ ਕੇ ਉੱਪਰ ਆਪਣੇ ਅੰਡਰ ਆਰਮ ਤੱਕ ਜਿਹੜਾ ਕੰਮ ਰਹੇਗਾ ਬਹੁਤ ਹੀ ਸੋਹਣਾ। ਔਰ ਇਹਦੇ ਵਿੱਚ ਤੁਹਾਨੂੰ ਪ੍ਰੋਪਰ ਆਪਣਾ ਮੈਜ਼ਰਮੈਂਟ ਸਾਨੂੰ ਦੇਣਾ ਪੈਣਾ, ਠੀਕ ਹੈ ਜੀ, ਕਿਉਂਕਿ ਇਹ ਪ੍ਰੋਪਰ ਫਿਟਿੰਗ ਦੇ ਅਕੋਰਡਿੰਗ ਹੀ ਇਹ ਪੀਸ ਜਿਹੜਾ ਰੈਡੀ ਹੁੰਦਾ ਹੈ। ਔਰ ਕੰਮ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਨੀਟ ਐਂਡ ਕਲੀਨ ਤੁਹਾਨੂੰ ਜਿਹੜਾ ਵਰਕ ਮਿਲੇਗਾ। ਔਰ ਜ਼ਰੂਰੀ ਨਹੀਂ ਕਿ ਤੁਸੀਂ ਸੇਮ ਕਲਰ ਹੀ ਬਣਾਉਣਾ, ਤੁਸੀਂ ਇਸ ਨੂੰ ਕਲਰ ਆਪਣੀ ਚੁਆਇਸ ਦੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਜਿਹੜਾ ਕਲਰ ਤੁਸੀਂ ਪਸੰਦ ਕਰੋਗੇ ਉਹਦੇ ਅਕੋਰਡਿੰਗ ਹੀ ਆਪਾਂ ਥ੍ਰੈਡ ਦਾ ਕਲਰ ਜਿਹੜਾ ਚੇਂਜ ਕਰ ਦਾਂਗੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਨਾਲ ਆਪਾਂ ਦੁਪੱਟਾ ਰੱਖਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਟਾਈ ਐਂਡ ਡਾਈ ਦਾ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਔਰ ਦੁਪੱਟਾ ਵੀ ਆਪਾਂ ਨੇ ਕਾਟਨ ਦਾ ਹੀ ਰੱਖਿਆ ਹੋਇਆ ਪਲੇਨ ਵਾਲਾ, ਕਿਉਂਕਿ ਫੈਬਰਿਕ ਸਾਡਾ ਪਲੇਨ ਹੈ, ਦੁਪੱਟਾ ਵੀ ਆਪਾਂ ਨੇ ਇਹਦੇ ਨਾਲ ਹੀ ਸਹੀ ਸਮਝਿਆ ਕਿ ਪਲੇਨ ਹੀ ਰੱਖੀਏ, ਠੀਕ ਹੈ ਜੀ। ਤੇ ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਕਈ ਵਾਰ ਇਦਾਂ ਹੁੰਦਾ, ਹੁਣ ਭੈਣਾਂ ਦੇ ਮੈਨੂੰ ਮੈਸੇਜ ਆ ਜਾਂਦੇ ਨੇ ਕਿ ਅਮਨ ਹੁਣ ਅਸੀਂ ਕਲਰ ਕਿੱਦਾਂ ਪਸੰਦ ਕਰੀਏ। ਕਲਰ ਦੇਖੋ, ਮੈਂ ਤੁਹਾਨੂੰ ਕਲਰ ਚਾਰਟ ਸੈਂਡ ਕਰਾਂਗੀ ਅਗਰ ਤੁਸੀਂ ਇੰਟਰਸਟਿਡ ਹੋ, ਠੀਕ ਹੈ, ਅਗਰ ਤੁਸੀਂ ਬਣਾਉਣਾ ਚਾਹੁੰਦੇ ਹੋ, ਠੀਕ ਹੈ, ਫਿਰ ਤੁਸੀਂ ਮੈਨੂੰ ਦੱਸ ਦਿਓ, ਆਪਾਂ ਤੁਹਾਨੂੰ ਕਲਰ ਸ਼ੇਡ ਜਿਹੜੇ ਉਹ ਸੈਂਡ ਕਰ ਦਾਂਗੇ। ਤੁਸੀਂ ਕਲਰ ਚਾਰਟ ਦੇ ਵਿੱਚੋਂ ਕਲਰ ਪਸੰਦ ਕਰਕੇ ਸਾਨੂੰ ਦੱਸ ਕੇ ਆਪਣਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ।
ਲੋ ਜੀ, ਇੱਕ ਵੀਡੀਓ ਦੇ ਵਿੱਚ ਆਪਾਂ ਪਹਿਲਾਂ ਵੀ ਇਹ ਸੂਟ ਦਿਖਾਇਆ ਸੀ ਤੁਹਾਨੂੰ ਤੇ ਇਸ ਦੇ ਪੀਸ ਕਾਫੀ ਜ਼ਿਆਦਾ ਰੈਡੀ ਹੋ ਰਹੇ ਨੇ। ਤੇ ਇੱਥੇ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦੇਣਾ ਚਾਹੁੰਦੀ ਹਾਂ ਕਿ ਕਾਫੀ ਭੈਣਾਂ ਦੇ ਮੈਸੇਜ ਵੀ ਆ ਰਹੇ ਸੀ ਸਾਨੂੰ ਕਿ ਤੁਸੀਂ ਕਾਟਨ ਦੇ ਉੱਪਰ ਦਿਖਾ ਰਹੇ ਹੋ ਵੀ ਅਮਨ, ਆਪਾਂ ਕਾਟਨ ਤੇ ਹੀ ਕਰਵਾ ਸਕਦੇ ਹਾਂ। ਬਿਲਕੁਲ ਨਹੀਂ ਭੈਣੋ, ਮੈਂ ਹਮੇਸ਼ਾ ਹੀ ਵੀਡੀਓ 'ਚ ਕਹਿਣੀ ਹੁੰਨੀ ਆ ਕਿ ਮੇਰਾ ਸਿਰਫ ਦਿਖਾਉਣ ਦਾ ਮਕਸਦ ਇਹ ਹੁੰਦਾ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਸਾਡੇ ਕੋਲ ਕਿਹੜੇ-ਕਿਹੜੇ ਡਿਜ਼ਾਈਨ ਜਿਹੜੇ ਰੈਡੀ ਹੋ ਰਹੇ ਨੇ। ਜ਼ਰੂਰੀ ਨਹੀਂ ਕਿ ਮੈਂ ਤੁਹਾਨੂੰ ਕਾਟਨ ਤੇ ਦਿਖਾਏ ਤੇ ਤੁਸੀਂ ਕਾਟਨ ਤੇ ਹੀ ਕਰਨੇ ਆ। ਤੁਸੀਂ ਇਸ ਨੂੰ ਸਿੰਥੈਟਿਕ ਫੈਬਰਿਕ ਦੇ ਉੱਪਰ ਵੀ ਕਰਵਾ ਸਕਦੇ ਹੋ, ਕਰੇਪ ਤੇ ਕਰਵਾ ਸਕਦੇ ਹੋ, ਸਿਲਕ ਤੇ ਕਰਵਾ ਸਕਦੇ ਹੋ, ਠੀਕ ਹੈ। ਜੋ ਤੁਸੀਂ ਲਾਈਕ ਕਰਦੇ ਹੋ ਉਸ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਰਹੇਗਾ। ਕਲਰ ਕੰਟਰਾਸਟ ਬਹੁਤ ਹੀ ਜ਼ਿਆਦਾ ਸੋਹਣੇ ਨੇ, ਤੁਸੀਂ ਦੇਖ ਸਕਦੇ ਹੋ। ਔਰ ਇਸ ਤਰ੍ਹਾਂ ਆਪਣੀ ਸਲਵਾਰ ਦੇ ਉੱਪਰ ਕੰਮ ਰਹੇਗਾ। ਬਹੁਤ ਸੋਹਣਾ ਕਟਵਰਕ ਜਿਹਾ ਸਲਵਾਰ ਦੇ ਉੱਪਰ ਰਹੇਗਾ, ਵਿੱਚ ਆਪਾਂ ਇਸ ਤਰ੍ਹਾਂ ਬੂਟੀ ਜਿਹੜੀ ਐਡ ਔਨ ਕੀਤੀ ਹੋਈ ਹੈ ਤੇ ਨਾਲ ਆਪਾਂ ਬਹੁਤ ਹੀ ਪਿਆਰਾ ਜਿਹਾ ਲਾਈਨਾਂ ਵਾਲਾ ਦੁਪੱਟਾ ਜਿਹੜਾ ਰੱਖਿਆ ਹੋਇਆ। ਕਲਰ ਚਾਰਟ ਆਪਾਂ ਤੁਹਾਨੂੰ ਸੈਂਡ ਕਰ ਦਾਂਗੇ, ਜਿਹੜੇ ਜਿਹੜੇ ਕਲਰ ਦੇ ਤੁਸੀਂ ਬਣਵਾਉਣਾ ਹੋਇਆ ਤੁਸੀਂ ਬਣਵਾ ਸਕਦੇ ਹੋ। ਲਓ ਜੀ, ਇਹ ਵੀ ਸੂਟ ਔਰ ਕਲਰ ਚੈੱਕ ਕਰੋ, ਬੜਾ ਹੀ ਪਿਆਰਾ ਜਿਹਾ ਕਲਰ ਹੈ। ਕਿਸੇ ਭੈਣ ਨੇ ਆਪਣੀ ਮੰਮਾ ਵਾਸਤੇ ਰੈਡੀ ਕਰਵਾਇਆ ਤੇ ਉਹਨਾਂ ਨੇ ਸਾਨੂੰ ਦੱਸ ਦਿੱਤਾ ਸੀ ਕਿ ਬਿਲਕੁਲ ਲਾਈਟ ਸ਼ੇਡ ਦੇ ਵਿੱਚ ਹੀ ਆਪਾਂ ਸੂਟ ਰੈਡੀ ਕਰਨਾ ਹੈ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਲਾਈਟ ਪਿਸਤਾ ਜਿਹਾ ਕਲਰ ਜਿਹੜਾ ਰੱਖਿਆ ਹੋਇਆ ਔਰ ਇਸ ਤਰ੍ਹਾਂ ਦਾ ਆਪਾਂ ਨੇ ਜਿਹੜਾ ਵਰਕ ਕੀਤਾ ਹੋਇਆ। ਇਹ ਸਾਰਾ ਮਸ਼ੀਨ ਵਰਕ ਦੇ ਵਿੱਚ ਰਹੇਗਾ। ਕਲਰ ਤੁਸੀਂ ਦੇਖ ਸਕਦੇ ਹੋ। ਆਪਾਂ ਕਲਰ ਸ਼ੇਡ ਵੀ ਬਹੁਤ ਜ਼ਿਆਦਾ ਲਾਈਟ ਰੱਖੀ ਹੋਈ ਹੈ, ਕਿਉਂਕਿ ਕਈ ਵਾਰ ਇਦਾਂ ਹੁੰਦਾ ਹੈ ਕਿ ਜਦੋਂ ਥੋੜਾ ਜਿਹਾ ਸਿਆਣਾ ਸਰੀਰ ਹੋ ਜਾਏ ਤਾਂ ਆਪਾਂ ਨੂੰ ਡਾਰਕ ਕਲਰ ਜਿਹੜੇ ਅੱਛੇ ਨਹੀਂ ਲੱਗਦੇ ਹੈਗੇ, ਇਸ ਕਰਕੇ ਆਪਾਂ ਲਾਈਟ ਹੀ ਰੱਖੇ ਹੋਏ ਨੇ। ਔਰ ਇਹ ਸੂਟ ਜਿਹੜਾ ਉਹ ਕਿਸੇ ਪਾਰਟੀ ਫੰਕਸ਼ਨ ਦੇ ਉੱਪਰ ਵੀ ਵੇਅਰ ਕਰ ਸਕਦੇ ਨੇ। ਘੇਰੇ ਦੇ ਉੱਪਰ ਕੰਮ ਰਹੇਗਾ ਇਸ ਤਰ੍ਹਾਂ ਔਰ ਇਹ ਖਾਦੀ ਕਾਟਨ ਰਹੇਗੀ। ਬਹੁਤ ਪਿਆਰੀ ਖਾਦੀ ਕਾਟਨ ਹੈ ਜੀ, ਸੌਫਟ ਵਾਲੀ ਖਾਦੀ ਕਾਟਨ ਹੈ, ਕੋਈ ਇਦਾਂ ਨਹੀਂ ਹੈਗਾ ਕਿ ਹਾਰਡ ਹੈ। ਤੁਸੀਂ ਖਾਦੀ ਦਾ ਨਾਮ ਸੁਣ ਕੇ ਕੁਝ ਭੈਣਾਂ ਡਰ ਜਾਂਦੀਆਂ ਨੇ, ਬਟ ਇਹ ਸੌਫਟ ਵਾਲੀ ਖਾਦੀ ਕਾਟਨ ਹੈ, ਠੀਕ ਹੈ ਜੀ। ਤੁਹਾਨੂੰ ਮੈਂ ਫੈਬਰਿਕ ਚੈੱਕ ਕਰਵਾਉਣੀ ਹੈ। ਰਾਮਟੈਕਸ ਦਾ ਫੈਬਰਿਕ ਰਹੇਗਾ। ਇਸ ਤਰ੍ਹਾਂ ਵਿੱਚ ਹਲਕੀਆਂ ਫੁਲਕੀਆਂ ਤੁਹਾਨੂੰ ਦਿੱਤੇ ਆ ਵੀ ਲਾਈਨਾਂ ਜੀਆਂ ਤੇ ਇੱਕ ਥ੍ਰੈਡ ਦੇ ਵਿੱਚ ਤੁਹਾਨੂੰ ਹੋਰ ਦਿਖੇਗਾ। ਬਹੁਤ ਹੀ ਪਿਆਰਾ ਜਿਹਾ ਸੌਫਟ ਜਿਹਾ ਫੈਬਰਿਕ ਹੈ ਔਰ ਕਾਟਨ ਦੀ ਲੈਸ਼, ਸੌਰੀ, ਲਾਈਨਿੰਗ ਜਿਹੜੀ ਆਪਾਂ ਨੇ ਇੱਥੇ ਐਡ ਔਨ ਕੀਤੀ ਹੋਈ ਹੈ। ਤੇ ਇਸ ਤਰ੍ਹਾਂ ਪਲੇਨ ਸਲਵਾਰ ਰਹੇਗੀ। ਬੜਾ ਹੀ ਪਿਆਰਾ ਜਿਹਾ ਡੀਸੈਂਟ ਜਿਹਾ ਪੀਸ ਬਣਿਆ ਹੋਇਆ। ਘੇਰੇ ਦੇ ਉੱਪਰ ਕੰਮ ਹੈ, ਬਾਹਾਂ ਦੇ ਉੱਪਰ ਹੈ ਔਰ ਪੂਰੀ ਸ਼ਰਟ ਦੇ ਵਿੱਚ ਬੂਟੀ ਜਿਹੜੀ ਬਣੀ ਹੋਈ ਹੈ, ਠੀਕ ਹੈ। ਹੁਣ ਫਿਰ ਮੈਂ ਤੇ ਦੱਸ ਦੇਣਾ ਚਾਹੁੰਦੀ ਹਾਂ ਕਿ ਜ਼ਰੂਰੀ ਨਹੀਂ ਭੈਣੋ ਕਿ ਤੁਸੀਂ ਇਸ ਨੂੰ ਕਾਟਨ ਤੇ ਕਰਵਾਉਣਾ, ਤੁਸੀਂ ਇਸ ਨੂੰ ਕਰੇਪ ਵਗੈਰਾ ਤੇ ਵੀ ਕਰਵਾ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਦੁਪੱਟਾ ਜਿਹੜਾ ਰੱਖਿਆ ਹੋਇਆ ਨਾਲ, ਬੜਾ ਹੀ ਸੋਹਣਾ ਸੋਬਰ ਜਿਹਾ ਦੁਪੱਟਾ ਹੈ ਔਰ ਦੁਪੱਟਾ ਸਿਰ ਦੇ ਉੱਪਰ ਟਿਕੇਗਾ ਆਰਾਮ ਨਾਲ, ਠੀਕ ਹੈ ਜੀ। ਪਸ਼ਮੀਨੇ ਤੇ ਕਰਾਓ, ਕਰੇਪ ਤੇ ਕਰਵਾਓ, ਸਿਲਕ ਤੇ ਕਰਵਾਓ, ਕਾਟਨ ਤੇ ਕਰਵਾਓ। ਕਾਟਨ ਵੀ ਕਾਫੀ ਤਰ੍ਹਾਂ ਦੀ ਆ ਚੁੱਕੀ ਹੈ ਜੀ। ਮੈਂ ਅਗਰ ਤੁਹਾਨੂੰ ਇੱਥੇ ਨਾਮ ਗਿਣਾਉਣ ਬੈਠ ਗਈ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਵੀ ਕਾਟਨ ਕਿੰਨੇ ਤਰ੍ਹਾਂ ਦੀ ਆਈ ਹੋਈ ਹੈ। ਵਧੀਆ ਵਾਲੀ ਕਾਟਨ ਹੈ, ਤੁਸੀਂ ਪਾਰਟੀ ਫੰਕਸ਼ਨ ਦੇ ਉੱਪਰ ਵੀ ਸੂਟ ਜਿਹੜੇ ਪਾ ਕੇ ਜਾ ਸਕਦੇ ਹੋ, ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਗਰਮੀ ਦੇ ਵਿੱਚ ਆਪਾਂ ਕਰੇਪ ਵਗੈਰਾ ਨਹੀਂ ਪਾ ਸਕਦੇ ਹਨਾ, ਕਿਸੇ ਫੰਕਸ਼ਨ ਸਾਨੂੰ ਜਾਣਾ ਪੈ ਜੇ, ਇਸ ਕਰਕੇ ਤੁਸੀਂ ਕਾਟਨ ਦੇ ਉੱਪਰ ਵੀ ਕਰਵਾ ਸਕਦੇ ਹੋ।
ਲਓ ਜੀ, ਅਗਲਾ ਸੂਟ ਚੈੱਕ ਕਰੋ। ਇਹ ਆਪਾਂ ਕੀਤਾ ਹੋਇਆ ਜੀ ਕਰੇਪ ਦੇ ਉੱਪਰ। ਇਸ ਤਰ੍ਹਾਂ ਨੈਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਜਿਹੜਾ ਨੈਕ ਬਣਿਆ ਹੋਇਆ। ਇਹਦੇ ਵਿੱਚ ਆਪਾਂ ਜਰੀ ਵੀ ਐਡ ਔਨ ਕੀਤੀ ਹੋਈ ਹੈ, ਕਿਉਂਕਿ ਸਾਡਾ ਸੂਟ ਜਿਹੜਾ ਪਾਰਟੀ ਵੇਅਰ ਲੁੱਕ ਵਾਲਾ ਲੱਗੇ। ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਰਹੇਗਾ। ਇਹ ਵੀ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਹਾਨੂੰ ਮੈਂ ਇਹੀ ਕਲਰ ਦਿਖਾ ਦਿੱਤਾ ਤਾਂ ਤੁਸੀਂ ਇਸੇ ਕਲਰ ਦੇ ਉੱਪਰ ਹੀ ਬਣਾਉਣਾ ਹੈ। ਤੁਸੀਂ ਕਰੇਪ ਤੇ ਕਰਵਾਓ, ਕਾਟਨ ਤੇ ਕਰਵਾਓ, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਇਸ ਤਰ੍ਹਾਂ ਆਪਣੇ ਚਾਕਾਂ ਦੇ ਉੱਪਰ ਕੰਮ ਰਹੇਗਾ, ਠੀਕ ਹੈ। ਕੋਈ ਘੇਰੇ ਦੇ ਉੱਪਰ ਕੰਮ ਨਹੀਂ ਸੀ, ਜਿਵੇਂ ਸਾਨੂੰ ਵੀਡੀਓ ਆਈ ਸੀ ਉਸੇ ਤਰ੍ਹਾਂ ਹੀ ਆਪਾਂ ਨੇ ਕੰਮ ਜਿਹੜਾ ਕੀਤਾ ਹੋਇਆ। ਇਸ ਤਰ੍ਹਾਂ ਫੈਬਰਿਕ ਜਿਹੜਾ ਰਹੇਗਾ ਨੈਚੁਰਲ ਕਰੇਪ ਰਹੇਗਾ। ਤੁਸੀਂ ਇਸ ਨੂੰ ਪਿਓਰ ਤੇ ਕਰਵਾ ਸਕਦੇ ਹੋ, ਕਾਟਨ ਤੇ ਕਰਵਾ ਸਕਦੇ ਹੋ, ਤੁਹਾਡੀ ਚੁਆਇਸ ਰਹੇਗੀ। ਇਸ ਤਰ੍ਹਾਂ ਆਪਣੀ ਸਲਵਾਰ ਦੇ ਉੱਪਰ ਕੰਮ ਰਹੇਗਾ। ਔਰ ਕਾਫੀ ਭੈਣਾਂ ਦੇ ਮੈਸੇਜ ਵੀ ਆ ਜਾਂਦੇ ਆ ਕਿ ਅਗਰ ਤੁਹਾਨੂੰ ਅਸੀਂ ਆਪਣਾ ਕੋਈ ਡਿਜ਼ਾਈਨ ਦੱਸੀਏ, ਤੁਸੀਂ ਰੈਡੀ ਕਰ ਦੋਗੇ? ਬਿਲਕੁਲ ਜੀ, ਤੁਸੀਂ ਕੋਈ ਵੀ ਡਿਜ਼ਾਈਨ ਆਪਣੇ ਦਿਲ ਦੇ ਵਿੱਚ ਸੋਚਿਆ ਹੋਇਆ, ਦਿਮਾਗ 'ਚ ਸੋਚਿਆ ਹੋਇਆ, ਤੁਸੀਂ ਸਾਨੂੰ ਦੱਸ ਕੇ ਆਪਣਾ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਸਾਡਾ ਹੀ ਡਿਜ਼ਾਈਨ ਰੈਡੀ ਕਰਾਉਣਾ। ਵੈਸੇ ਤਾਂ ਕਾਫੀ ਹੱਦ ਤੱਕ ਸਾਡੇ ਆਪਦੇ ਡਿਜ਼ਾਈਨ ਹੀ ਬਹੁਤ ਜ਼ਿਆਦਾ ਰਿਪੀਟ ਹੋ ਰਹੇ ਨੇ, ਕਿਉਂਕਿ ਸਾਡਾ ਕੋਈ ਵੀ ਇਦਾਂ ਦਾ ਡਿਜ਼ਾਈਨ ਨਹੀਂ ਹੈਗਾ ਜਿਹੜਾ ਨਾ ਰਿਪੀਟ ਹੋਇਆ ਹੋਵੇ। ਸਾਡੇ ਜਿੰਨੇ ਵੀ ਆਪਾਂ ਡਿਜ਼ਾਈਨ ਹੁਣ ਤੱਕ ਬਣਾ ਚੁੱਕੇ ਹਾਂ, ਚਾਹੇ ਉਹ ਹੈਂਡ ਵਰਕ ਹੋਵੇ, ਚਾਹੇ ਉਹ ਮਸ਼ੀਨ ਵਰਕ ਹੋਵੇ, ਕਾਫੀ ਜ਼ਿਆਦਾ ਪਸੰਦ ਕੀਤੇ ਜਾ ਰਹੇ ਨੇ। ਹੁਣ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਬਰ ਜਿਹਾ ਪੀਸ ਬਣਿਆ ਹੋਇਆ, ਕੋਈ ਇਹ 'ਚ ਜ਼ਿਆਦਾ ਵਰਕ ਨਹੀਂ ਹੈਗਾ, ਕੋਈ ਜ਼ਿਆਦਾ ਇਹ 'ਚ ਕਲਰ ਜਿਹੜੇ ਨੇ ਉਹ ਇਦਾਂ ਵੀ ਜ਼ਿਆਦਾ ਲਾਈਟ ਜਾਂ ਜ਼ਿਆਦਾ ਡਾਰਕ, ਜਿਹਨੂੰ ਆਪਾਂ ਕਹਿ ਦਈਏ ਕਿ ਕੋਈ ਵੀ ਊਟਪਟਾਂਗ ਕਲਰ ਜਿਹੜਾ ਨਹੀਂ ਲੱਗਿਆ ਹੋਇਆ। ਬਹੁਤ ਸੋਹਣੇ ਕਲਰ ਕੰਬੀਨੇਸ਼ਨ ਲੱਗੇ ਹੋਏ ਨੇ। ਤੁਸੀਂ ਆਪਣੀ ਚੁਆਇਸ ਦੱਸ ਕੇ ਬਣਾ ਸਕਦੇ ਹੋ, ਆਪਣੀ ਚੁਆਇਸ ਦੇ ਅਕੋਰਡਿੰਗ ਫੈਬਰਿਕ ਲਗਵਾ ਸਕਦੇ ਹੋ, ਚੁਆਇਸ ਦੇ ਅਕੋਰਡਿੰਗ ਤੁਸੀਂ ਥ੍ਰੈਡ ਦਾ ਕਲਰ ਜਿਹੜਾ ਲਗਵਾ ਸਕਦੇ ਹੋ। ਜਿਵੇਂ ਵੀ ਤੁਸੀਂ ਲਾਈਕ ਕਰਦੇ, ਤੁਸੀਂ ਉਸ ਤਰੀਕੇ ਨਾਲ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਅੱਜ ਵਾਲੇ ਜਿੰਨੇ ਵੀ ਤੁਹਾਨੂੰ ਆਪਾਂ ਸੂਟ ਦਿਖਾਏ ਨੇ, ਹੈਂਡ ਵਰਕ ਤੇ ਦਿਖਾਏ ਨੇ, ਆਰੀ ਤੇ ਦਿਖਾਏ ਨੇ, ਮਸ਼ੀਨ ਤੇ ਦਿਖਾਏ ਨੇ। ਹਰੇਕ ਵੀਡੀਓ ਦੇ ਵਿੱਚ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਦੋ ਤਰ੍ਹਾਂ ਦੀ ਜਾਂ ਤਿੰਨ ਤਰ੍ਹਾਂ ਦੀ ਕਲੈਕਸ਼ਨ ਆਪਾਂ ਤੁਹਾਨੂੰ ਦਿਖਾਈਏ, ਚਾਹੇ ਉਹ ਪ੍ਰਿੰਟ ਸੂਟ ਹੋਣ, ਚਾਹੇ ਉਹ ਹੈਂਡ ਜਾਂ ਮਸ਼ੀਨ ਦੇ ਹੋਣ। ਔਰ ਜਿੰਨੇ ਵੀ ਹੁਣ ਤੱਕ ਸੂਟ ਤੁਹਾਨੂੰ ਦਿਖਾ ਰਹੇ ਹਾਂ, ਸਾਰੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆ ਰਹੇ ਨੇ। ਔਰ ਜਿੰਨੇ ਵੀ ਸਾਡੇ ਸੂਟ ਜਿਹੜੇ ਸਿਲਾਈ ਹੋ ਕੇ ਜਾ ਰਹੇ ਨੇ, ਸਭ ਨੂੰ ਫਿਟਿੰਗ ਵਗੈਰਾ ਦੀ ਕੋਈ ਵੀ ਜਿਹੜੀ ਪਰੇਸ਼ਾਨੀ ਨਹੀਂ ਆ ਰਹੀ, ਕੋਈ ਦਿੱਕਤ ਨਹੀਂ ਆ ਰਹੀ। ਮੈਜ਼ਰਮੈਂਟ ਕਿਵੇਂ ਲੈਣਾ, ਕਾਫੀ ਭੈਣਾਂ ਦੇ ਮੈਸੇਜ ਹੁੰਦੇ ਆ। ਦੇਖੋ ਤੁਸੀਂ, ਮੈਂ ਹਮੇਸ਼ਾ WhatsApp ਤੇ ਵੀ ਦੱਸਦੀ ਹੁੰਨੀ ਆ ਭੈਣਾਂ ਨੂੰ ਵੀ ਜਿਹੜੇ ਤੁਸੀਂ ਸੂਟ ਜਿਹੜਾ ਤੁਸੀਂ ਪਾਇਆ ਹੋਇਆ, ਤੁਹਾਨੂੰ ਲੱਗ ਰਿਹਾ ਕਿ ਇਹ ਸੂਟ ਦੇ ਵਿੱਚ ਮੈਨੂੰ ਵੀ ਬੜਾ ਹੀ ਮੈਂ ਕੰਫਰਟੇਬਲ ਫੀਲ ਕਰ ਰਹੀ ਹਾਂ, ਫਿਟਿੰਗ ਬਹੁਤ ਅੱਛੀ ਹੈ, ਤੁਸੀਂ ਉਸੇ ਸੂਟ ਦਾ ਹੀ ਮੈਨੂੰ ਮੈਜ਼ਰਮੈਂਟ ਦੇ ਦੇਣਾ, ਠੀਕ ਹੈ। ਕਈ ਵਾਰ ਇਦਾਂ ਹੁੰਦਾ ਕਿ ਮੇਰੇ ਕੋਲ ਭੈਣਾਂ ਟਾਈਮ ਮੰਗ ਲੈਂਦੇ ਕਿ ਅਮਨ, ਸਾਨੂੰ ਟਾਈਮ ਦਿਓ, ਆਪਾਂ ਵੀਡੀਓ ਕਾਲ। ਬਿਲਕੁਲ ਜੀ, ਜਦੋਂ ਟਾਈਮ ਹੁੰਦਾ ਆਪਾਂ ਵੀਡੀਓ ਕਾਲ ਤੇ ਲਾ ਕੇ ਆਪਾਂ ਉਹਨਾਂ ਕੋਲ ਜਿਹੜਾ ਮੈਜ਼ਰਮੈਂਟ ਲੈ ਲੈਂਦੇ ਹਾਂ। ਕਈ ਵਾਰ ਇਦਾਂ ਹੁੰਦਾ ਕਿ ਸਮ ਟਾਈਮ ਮੇਰੇ ਕੋਲ ਟਾਈਮ ਨਹੀਂ ਹੁੰਦਾ ਹਨਾ, ਤੁਹਾਡੇ ਕੋਲ ਟਾਈਮ ਹੁੰਦਾ, ਤਾਂ ਤੁਸੀਂ ਜਿਹੜਾ ਮੈਜ਼ਰਮੈਂਟ ਉਹ ਕਿਵੇਂ ਲੈਣਾ, ਤੁਸੀਂ ਇੱਕ ਵੀਡੀਓ ਸ਼ੂਟ ਕਰ ਲਓ ਪ੍ਰੋਪਰ ਮੈਜ਼ਰਮੈਂਟ ਦੀ। ਉਹ ਵੀਡੀਓ ਸ਼ੂਟ ਕਰਕੇ ਤੁਸੀਂ ਮੈਨੂੰ ਸੈਂਡ ਕਰ ਦਿਓ। ਚਾਹੇ ਤੁਸੀਂ ਆਪਣਾ ਫੇਸ ਉਹਦੇ ਵਿੱਚ ਨਹੀਂ ਸ਼ੋਅ ਕਰਨਾ ਚਾਹੁੰਦੇ, ਕੋਈ ਚੱਕਰ ਨਹੀਂ, ਤੁਸੀਂ ਨਾ ਕਰੋ। ਤੁਸੀਂ ਵੀਡੀਓ ਜਿਹੜੀ ਸ਼ੂਟ ਕਰ ਰਹੇ ਹੋ ਨਾ, ਮੈਜ਼ਰਮੈਂਟ ਲੈ ਰਹੇ ਹੋ, ਵੀਡੀਓ ਮੈਨੂੰ ਭੇਜ ਦਿਓ, ਮੈਂ ਉਹਦੇ ਵਿੱਚੋਂ ਆਪੇ ਹੀ ਆਈਡੀਆ ਲਗਾ ਲੈਣਾ ਕਿ ਸਾਨੂੰ ਕਿਸ ਤਰ੍ਹਾਂ ਜਿਹੜਾ ਫਿਟਿੰਗ ਵਗੈਰਾ ਰੱਖਣੀ ਚਾਹੀਦੀ ਹੈ, ਠੀਕ ਹੈ ਜੀ। ਔਰ ਇਸ ਤਰ੍ਹਾਂ ਕਰਕੇ ਆਪਾਂ ਕਾਫੀ ਸੂਟ ਜਿਹੜੇ ਸਟਿਚ ਕਰ ਦਿੱਤੇ ਆ ਔਰ ਸਾਰੀਆਂ ਭੈਣਾਂ ਨੂੰ ਪ੍ਰੋਪਰ ਜਿਹੜੀ ਫਿਟਿੰਗ ਆਈ ਹੈ। ਤੇ ਲਓ ਜੀ, ਤੁਹਾਡੇ ਕਿਸੇ ਵੀ ਸਵਾਲ ਦਾ ਕੋਈ ਜਵਾਬ ਰਹਿ ਗਿਆ ਹੋਇਆ, ਸਾਨੂੰ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ ਜਾਂ ਆਪਾਂ ਤੁਹਾਡਾ ਅਗਲੇ ਵੀਡੀਓ ਦੇ ਵਿੱਚ ਕਲੀਅਰ ਕਰ ਦਾਂਗੇ। ਉਮੀਦ ਕਰਦੇ ਹਾਂ ਕਿ ਜਿਹੜੀ ਅੱਜ ਵਾਲੀ ਕਲੈਕਸ਼ਨ ਉਹ ਵੀ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਣਾ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।